ਬਾਬਾ, ਉਹ ਸਾਈਟ ਦੇਖ ਕੋਈ ਵਧੀਆ ਜਿਹੀ, ਜਿੱਥੋਂ ਓਰੀਜਨਲ ਸਲਫਾਸ ਮਿਲਦੀ।
Deep Matharu ਤੇ Golla Mithapuria ਇੱਕ ਪ੍ਰੋਗਰਾਮ ਦੇ ਉੱਪਰ ਇਕੱਠੇ ਹੋਏ ਸੀ, ਜਿੱਥੇ ਕਿ ਤਕਰੀਬਨ 20 ਗਰੀਬ ਕੁੜੀਆਂ ਦੇ ਵਿਆਹ ਕੀਤੇ ਸੀਗੇ, ਜੋ ਕਿ ਬਹੁਤ ਚੰਗੀ ਗੱਲ ਹੈਗੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Golla Mithapuria ਨੂੰ ਇੱਕ ਮਜ਼ਾਕ ਕਰਨ ਦੀ ਬਹੁਤ ਜ਼ਿਆਦਾ ਆਦਤ ਆ, ਉਹ ਹਰ ਇੱਕ ਨਾਲ ਮਜ਼ਾਕ ਕਰਨ ਲੱਗ ਜਾਂਦਾ ਹੈਗਾ। ਉੱਥੇ ਹੀ Deep Matharu ਬੈਠਾ ਹੁੰਦਾ ਹੈਗਾ ਤੇ Deep Matharu ਨੂੰ Golla Mithapuria ਛੇੜਨ ਲੱਗ ਜਾਂਦਾ, ਉਸਨੂੰ ਉਹਦੇ ਪਾਸਟ ਨੂੰ ਲੈ ਕੇ। Golla Deep Matharu ਨੂੰ ਪੁੱਛਣ ਲੱਗ ਜਾਂਦਾ ਹੈਗਾ ਕਿ ਤੂੰ ਸਲਫਾਸ ਕਿਉਂ ਖਾਧੀ ਸੀ, ਕਿਉਂਕਿ Deep Matharu ਨੇ ਆਪਣੀ ਗਰਲਫ੍ਰੈਂਡ ਪਿੱਛੇ ਲੱਗ ਕੇ ਸਲਫਾਸ ਖਾ ਗਿਆ ਸੀ। ਤੇ ਉੱਥੇ ਹੀ Golla Mithapuria ਉਸ ਨੂੰ ਪੁੱਛਣ ਲੱਗ ਜਾਂਦਾ ਕਿ ਤੂੰ ਸਲਫਾਸ ਕਿਉਂ ਖਾਧੀ ਸੀ ਤੇ ਨਾਲ ਦੀ ਨਾਲ ਜੇ ਅੱਗੇ ਤੋਂ ਖਾਣੀ ਆ ਤਾਂ ਤੂੰ ਅਸਲੀ ਖਾਇਆ ਕਰ। ਤੁਸੀਂ ਅੱਗੇ ਉਹ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ ਤੇ ਜਿਸ ਤੋਂ ਬਾਅਦ ਸਾਰੇ ਜਾਣਿਆਂ ਨੇ Deep Matharu ਦਾ ਮਜ਼ਾਕ ਬਣਾਇਆ। ਤੇ ਇਹ ਵੀਡੀਓ ਜਿਹੜੀ ਕਿ ਇੱਕ ਸਿਰਫ ਮਜ਼ਾਕ ਦੇ ਤੌਰ ਤੇ ਬਣਾਈ ਗਈ ਹੈਗੀ। ਬਾਕੀ ਤੁਸੀਂ ਅੱਗੇ ਉਹ ਗੋਲੇ ਮਿੱਠੇਪੁਰੀ ਦੀ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਉਹ ਸਾਈਟ ਦੇਖ ਕੋਈ ਵਧੀਆ ਜਿਹੀ, ਜਿੱਥੋਂ ਓਰੀਜਨਲ ਸਲਫਾਸ ਮਿਲਦੀ। ਇਹਨੂੰ ਦਈਏ ਮੇਰਾ ਭਰਾ। ਨਹੀਂ ਭਾਜੀ, ਉਹ ਕਿੱਥੋਂ ਲਈ ਸੀ ਉਹਦਾ ਸਲਫਾਸ, ਕਿੱਥੋਂ ਲਈ ਸੀ? ਝੂਠ ਨਾ ਬੋਲੀ। ਹੈਂ? ਮੈਨੂੰ ਲੱਗਦਾ, ਨਹੀਂ, ਨਹੀਂ, ਇਹਨੇ ਸਲਫਾਸ ਨਹੀਂ, ਖਰੇ ਗੰਨੇ ਦੀ ਪੋਰੀ ਦੀ ਕਰੂਲੀ ਕਰਤੀ।